ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸਨਮੁਖ ਕਵਿਤਾ ਪੇਸ਼ ਕਰ ਰਹੀ ਹਾਂ, Hind Di Chadar ਸ਼੍ਰੀ ਗੁਰੂ ਤੇਗ ਬਹਾਦਰ। ਕਿਰਨਾਂ ਸੱਚ ਦੀਆਂ ਚਾਨਣ ਲੈਣ ਜਿਸ ਤੋਂ, ਤੇਜਵਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਇੱਕੀ ਵਰੇ ਜਿਸ ਭੋਰੇ ਚ ਤਪ ਕੀਤਾ, ਅੰਤਰ ਧਿਆਨ ਸ਼ਖਸੀਅਤ ਸੀ ਪਾਤਸ਼ਾਹ ਦੀ। ਰਚੀ ਬਾਣੀ ਦੇ ਇੱਕ ਇੱਕ ਸ਼ਬਦ ਵਿੱਚੋਂ ਰੂਪਮਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਜ਼ੁਲਮੀ ਹੜ੍ਹ ਨੂੰ ਜਿਨ੍ਹਾਂ ਨੇ ਠੱਲ ਪਾਈ, ਉਹ ਮਹਾਨ ਸ਼ਖਸੀਅਤ ਸੀ ਪਾਤਸ਼ਾਹ ਦੀ। ਔਰੰਗਜ਼ੇਬ ਦੇ ਜ਼ੁਲਮ ਦੇ ਅੱਤ ਕਾਰਨ ਗੈਰ ਮੁਸਲਮ ਜਦ ਹਾਲੋਂ ਬੇਹਾਲ ਹੋ ਗਏ। ਹਿੰਦੂ ਮੰਦਰ ਠਾਕੁਰ ਦੁਆਰਿਆਂ 'ਚ ਵੱਜਣੇ ਬੰਦ ਜਦ ਸੰਖ ਘੜਿਆਲ ਹੋ ਗਏ। ਲੈ ਕੇ ਗੰਗਾ ਤੋਂ ਅਟਕ ਦਰਿਆ ਤੀਕਰ ਰੰਗ ਪਾਣੀਆਂ ਦੇ ਲਾਲੋ ਲਾਲ ਹੋ ਗਏ। ਠੱਲ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ ਨੌਵੇਂ ਪਾਤਸ਼ਾਹ ਧਰਮ ਦੀ ਢਾਲ ਹੋ ਗਏ। ਛਮ ਛਮ ਵਗ ਰਹੇ ਹੰਝੂਆਂ ਤਾਈਂ ਤੱਕ ਕੇ ਗੁਰਾਂ ਕਿਹਾ, ਮੈਂ ਕਸ਼ਟ ਮੁਕਾ ਦਿਆਂਗਾ। ਤਿਲਕ ਜੰਜੂ ਦੀ ਰੱਖਿਆ ਕਰਨ ਖਾਤਰ ਸੀਸ ਆਪਣਾ ਭੇਟ ਚੜਾ ਦਿਆਂਗਾ। ਪੰਡਿਤੋ, ਤੁਹਾਡੀਆਂ ਬਹੂ ਬੇਟੀਆਂ ਦਾ ਸਿਰ ਦੇ ਕੇ ਸੱਤ ਬਚਾ ਦਿਆਂਗਾ। ਹਿੰਦੂ ਧਰਮ ਦਾ ਦੀਵਾ ਨਹੀਂ ਬੁਝਣ ਦੇਣਾ, ਤੇਲ ਆਪਣੇ ਖੂਨ ਦਾ ਪਾ ਦਿਆਂਗਾ। ਠੱਲ ਪਾਉਣ ਲਈ ਜ਼ਾਲਮ ਦੇ ਜ਼ੁਲਮ ਤਾਈਂ ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ। ਦੇਣਾ ਪੈਣਾ ਏ ਮੈਨੂੰ ਬਲੀਦਾਨ ਹੁਣ ਤਾਂ, ਆਪਣਾ ਮਨ ਬਣਾਇਆ ਸੀ ਪਾਤਸ਼ਾਹ ਨੇ। ਦੁਖੀਆਂ ਅਤੇ ਮਜਲੂਮਾਂ ਦੇ ਬਣ ਦਰਦੀ ਦੁੱਖ ਦਰਦ ਵੰਡਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ, ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ। ਕਿਹਾ ਦਿੱਲੀ ਚ ਕਾਜੀ ਨੂੰ ਪਾਤਸ਼ਾਹ ਨੇ, ਮੈਂ ਨਹੀਂ ਇੱਥੇ ਕੁਝ ਸੁਣਨ ਸੁਣਾਉਣ ਆਇਆ, ਕਰਾਮਾਤ ਨਹੀਂ ਕੋਈ ਦਿਖਾਉਣ ਆਇਆ, ਨਾ ਮੈਂ ਦੀਨ ਇਸਲਾਮ ਅਪਣਾਉਣ ਆਇਆ। ਸਭ ਕਾਦਰ ਦੀ ਕੁਦਰਤ ਚ ਹੋ ਰਿਹਾ ਏ, ਉਹਦੇ ਰਾਹ ਨੀ ਰੋੜਾ ਅਟਕਾਉਣ ਆਇਆ। ਅਨੰਦਪੁਰੀ ਦੇ ਸਾਰੇ ਆਨੰਦ ਛੱਡ ਕੇ ਮੈਂ ਤਾਂ ਸੀਸਾਂ ਕਲਮ ਕਰਵਾਉਣ ਆਇਆ। ਅਨੰਦਪੁਰੀ ਦੇ ਸਾਰੇ ਆਨੰਦ ਛੱਡ ਕੇ ਮੈਂ ਤਾਂ ਸੀਸਾਂ ਕਲਮ ਕਰਵਾਉਣ ਆਇਆ। ਲਾਲ ਗੁਰੂ ਦੇ ਚੌਂਕ ਚੋਂ ਲਾਲ ਕਰ ਗਏ, ਕਰ ਸਕੇ ਨਾ ਮਾਈ ਦਾ ਲਾਲ ਕੋਈ। ਜਿਉਂਦੇ ਜੀ ਸੀ ਸਾੜਿਆ ਗਿਆ ਕੋਈ, ਦਿੱਤਾ ਦੇਗੇ ਦੇ ਵਿੱਚ ਉਬਾਲ ਕੋਈ। ਗੁਰੂ ਤੇਗ ਦੇ ਤੇਗ ਜਦ ਵਾਰ ਕੀਤਾ, ਤਿੰਨਾਂ ਲੋਕਾਂ 'ਚ ਆਇਆ ਭੂਚਾਲ ਕੋਈ। ਜੋ ਕੁਝ ਹੋਇਆ ਸੀ ਚਾਂਦਨੀ ਚੌਂਕ ਅੰਦਰ, ਦੁਨੀਆ ਵਿੱਚ ਨਾ ਮਿਲਦੀ ਮਿਸਾਲ ਕੋਈ।
ਉਧਰ ਫੌਜ 'ਚ ਭਾਜੜਾਂ ਪੈ ਗਈਆਂ, ਕਿੱਧਰ ਸੀਸ ਗਿਆ, ਕਿੱਧਰ ਧੜ ਗਿਆ, ਜਾਂ ਤਾਂ ਵਿੱਚ ਪਤਾਲ ਦੇ ਧੱਸ ਗਿਆ, ਜਾਂ ਤਾਂ ਕਿਤੇ ਅਸਮਾਨ ਤੇ ਚੜ੍ਹ ਗਿਆ। ਹੋਸ਼ ਹੁੰਦਿਆਂ ਹੋਇਆਂ ਬੇਹੋਸ਼ ਹੋ ਗਏ, ਸਾਡੀ ਸਮਝ ਨੂੰ ਖੌਰੇ ਕੀ ਲੜ ਗਿਆ। ਜ਼ਾਲਮ ਮੁਗਲ ਹਕੂਮਤ ਦੇ ਮੂੰਹ ਤੇ ਥੱਪੜ ਦਿਨ ਦਿਹਾੜੇ ਕੋਈ ਜੜ ਗਿਆ। ਜ਼ਾਲਮ ਮੁਗਲ ਹਕੂਮਤ ਦੇ ਮੂੰਹ ਤੇ ਥੱਪੜ ਦਿਨ ਦਿਹਾੜੇ ਕੋਈ ਜੜ ਗਿਆ। ਗੁਰੂ ਤੇਗ ਬਹਾਦਰ ਨਾਲ ਨਹੀਂ ਹੋਇਆ, ਹੋਇਆ ਸਾਰੀ ਇਨਸਾਨੀਅਤ ਨਾਲ ਸਾਕਾ। ਦਿਨ ਦਿਹਾੜੇ ਲੋਕਾਂ ਨੇ ਤੱਕਿਆ ਸੀ ਲਾਲ ਖੂਨ ਵਾਲਾ ਲਾਲੋ ਲਾਲ ਸਾਕਾ। ਹਿੱਲੀ ਧਰਤੀ ਤੇ ਲੋਕਾਂ ਦੇ ਦਿਲ ਹਿੱਲੇ, ਲੈ ਆਇਆ ਸੀ ਮਾਨੋ ਭੁਚਾਲ ਸਾਕਾ। ਰਹਿੰਦੀ ਦੁਨੀਆ ਤੱਕ ਜਾਚਕਾ ਯਾਦ ਰਹਿਣਾ, ਚੌਂਕ ਚਾਂਦਨੀ ਦਾ ਬੇਮਿਸਾਲ ਸਾਕਾ, ਚੌਂਕ ਚਾਂਦਨੀ ਦਾ ਬੇਮਿਸਾਲ ਸਾਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।